ਵੱਜ ਜਾਊਗੀ ਯਾਰ, ਕੋਈ ਫਾਇਦਾ।
ਠੀਕ ਹੈ, ਸੀਗਾ ਡਨ ਸਰ।
ਆਸ਼ੂ ਭਈਆ, ਆਸ਼ੂ ਭਈਆ, ਆਸ਼ੂ ਭਈਆ, ਓ ਰੁਕ ਜਾਓ ਯਾਰ, ਹੈਲੋ।
ਚਲੋ ਠੀਕ ਹੈ, ਠੀਕ ਹੈ, ਡਨ ਡਨ, ਠੀਕ ਹੈ, ਡਨ ਹੈ, ਉਹ ਡਨ ਹੈ, ਚੁੱਪ ਕਰ ਜਾ। ਠੀਕ ਹੈ ਸਰ, ਡਨ। ਪਿੱਛੇ ਹੋ ਗਏ ਆਪਾਂ। ਓਕੇ ਓਕੇ ਸਿੰਘ ਸਾਹਿਬ, ਥੋੜਾ ਜਿਹਾ ਖਾਣਾ। ਭੂਸ਼ਣ ਜੀ, ਕੀ ਕਹਿਣਾ ਚਾਹੋਗੇ? ਭੂਸ਼ਣ ਜੀ, ਅੱਜ ਤੁਹਾਨੂੰ ਗ੍ਰਿਫਤਾਰੀ ਕੀਤਾ ਗਿਆ ਹੈ। ਕੀ ਭੂਸ਼ਣ ਜੀ, ਤੁਹਾਨੂੰ ਗ੍ਰਿਫਤਾਰ ਕੀਤਾ ਗਿਆ ਹੈ? ਭੂਸ਼ਣ ਜੀ, ਭੂਸ਼ਣ ਜੀ, ਭੂਸ਼ਣ ਜੀ, ਕੀ ਤੁਹਾਨੂੰ ਗ੍ਰਿਫਤਾਰ ਕੀਤਾ ਗਿਆ ਹੈ?
ਆਪ ਲੋਗ ਕਿਉਂ ਨਹੀਂ ਸਮਝ ਰਹੇ? ਆਪ ਲੋਗ ਕਿਉਂ ਨਹੀਂ ਸਮਝ ਰਹੇ?
ਸਰ, ਏਦਾਂ ਓਏ, ਏਦਾਂ ਨਾ ਕਰੋ ਯਾਰ।
ਨਾ ਨਾ, ਮੀਡੀਆ ਕੋ ਧੱਕਾ ਨਹੀਂ ਮਾਰਨਾ ਪਲੀਜ਼।
ਯਾਰ, ਇਹ ਤਾਂ ਹੱਥੋਂ ਪਾਈ ਕਿਉਂ ਕਰ ਰਹੇ ਹੋ ਸਰ?
ਪੋਲੀਟੀਕਲ ਸਟੇਟਮੈਂਟ ਹੈ ਜੀ।
Okay okay
sir, ਅਰੈਸਟ ਅਰੈਸਟ ਕਰ ਲਿਆ ਗਿਆ ਜੀ,
brief ਕਰ ਲਓ, ਕੀ ਹੈ?
okay okay
arrest ਕਰ ਲਿਆ ਗਿਆ।
ਉਹ ਕਰ ਯਾਰ।
ਥੋੜਾ ਜਿਹਾ ਬਰੀਫ ਕਰ ਦਿਓ ਪਲੀਜ਼।
ਇੱਕ ਮਿੰਟ ਰੁਕ ਜਾ।
ਜੀ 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 ਹਾਂਜੀ ਹਾਂਜੀ
Bharat Bhushan Ashu ਜੀ ਨੂੰ, ਠੀਕ ਹੈ, ਪ੍ਰੀਵੈਂਸ਼ਨ ਆਫ ਮਨੀ ਲਾਂਡਰਿੰਗ ਦੇ ਅੰਡਰ ਜੋ ਟੈਂਡਰ ਸਕੈਮ ਵਾਲਾ ਕੇਸ ਆ, ਉਹ 'ਚ ਅਰੈਸਟ ਕੀਤਾ ਹੈ ਤੇ ਅਸੀਂ ਪ੍ਰੋਪਰ ਬਰੀਫ ਰਾਈਟਿੰਗ ਦੇ ਵਿੱਚ ਪ੍ਰੈਸ ਨੂੰ ਇਸ਼ੂ ਕਰ ਦਾਂਗੇ।
ਬਿਲਕੁਲ ਜੀ, ਬਿਲਕੁਲ। ਅੱਜ ਕਿੰਨੇ ਕੁ ਸਵਾਲ ਪੁੱਛੇ? ਥੋੜਾ ਜਿਹਾ ਸਿਰਫ ਇਹੀ ਬਰੀਫ।
ਮੈਂ ਮੈਂ ਕਹਿ ਰਿਹਾ ਕਿ ਜੋ ਪ੍ਰੋਪਰ, ਹਾਂ, ਆਫੀਸ਼ੀਅਲੀ ਅਰੈਸਟ ਕੀਤਾ ਤੇ ਬਰੀਫ ਹੈ ਜੋ ਆਫੀਸ਼ੀਅਲੀ ਅਸੀਂ ਤੁਹਾਨੂੰ ਮੀਡੀਆ ਦੇ ਵਿੱਚ ਪ੍ਰੈਸ ਰਿਲੀਜ਼ ਦੇ ਦਾਂਗੇ।
ਆਫੀਸ਼ੀਅਲ ਅਰੈਸਟ ਕਰ ਲਿਆ ਗਿਆ। ਸਰ, ਆਪਣਾ ਨਾਮ ਕੀ ਹੈ? ਇਹ ਆਪਣੀ ਇੱਕ ਜਾਣਕਾਰੀ ਜਿਹੜੀ ਹੈ ਕਿ ਅਫਸਰ ਸਾਹਿਬਾਨ ਵੱਲੋਂ ਜਿਹੜੀ ਹੈ ਕਿ ਉਹ।
ਤਾਂ ਬਿਲਕੁਲ ਅ, ਅਫਸਰ ਸਾਹਿਬਾਨ ਵੱਲੋਂ ਗੱਲ ਅੱਛਾ ਇੱਕ
ਸਾਡੇ ਨਾਲ ਆਦਮਪੁਰ ਤੋਂ ਐਮਐਲਏ ਜਿਹੜੇ ਸੁਖਵਿੰਦਰ ਕੋਟਲੀ ਨੇ, ਗੱਲਬਾਤ ਕਰ ਲੈਂਦੇ। ਸੁਖਵਿੰਦਰ ਅ, ਕੋਟਲੀ ਸਾਹਿਬ, ਜਿਹੜਾ ਅੱਜ ਭਾਰਤ ਭੂਸ਼ਣ ਜੀ ਨੂੰ ਗ੍ਰਿਫਤਾਰ ਈਡੀ ਵੱਲੋਂ ਗ੍ਰਿਫਤਾਰ ਕੀਤਾ ਗਿਆ, ਉਹਦੇ ਬਾਰੇ ਪਹਿਲੇ ਜਾਣਕਾਰੀ ਦਿਓ।
ਨਹੀਂ, ਦੇਖੋ, ਉਹਨਾਂ ਨੇ ਅਹ, ਕਿਹਾ ਕਿ ਮਨੀ ਲਾਂਡਰਿੰਗ ਮਾਮਲੇ 'ਚ ਉਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਹੈ। ਜਦੋਂ ਅੱਗੇ ਪਹਿਲਾਂ ਵਿਜੀਲੈਂਸ ਦੇ ਮਾਮਲੇ ਦੇ ਅੰਦਰ ਕਰੋੜਾਂ ਰੁਪਈਆਂ ਦਾ ਘਟਾਲਾ, ਇੱਕ ਪੈਸਾ ਵੀ ਸਾਬਤ ਨਹੀਂ ਹੋਇਆ, ਔਰ ਪਿਛਲੀ ਵਾਰ ਜਿਹੜਾ ਚਲਾਨ ਦਿੱਤਾ ਸੀਗਾ ਉਹ ਸਿਰਫ ਦੋ ਲੱਖ ਦਾ ਠੇਕੇਦਾਰਾਂ ਦੇ ਖਿਲਾਫ ਚਲਾਨ ਆਇਆ ਸੀਗਾ। ਉਹ ਬਰੀਫ ਸਾਰਾ ਸਰਦਾਰ Pargat Singh ਹੁਣੀ ਅਹ, ਜਿਹੜਾ ਉਹ ਕੀਤਾ ਹੈਗਾ। ਸੋ ਇਸ ਗੱਲ ਦੇ ਵਿੱਚੋਂ ਕੁਝ ਵੀ ਨਿਕਲਣ ਵਾਲਾ ਨਹੀਂ ਹੈ।
ਸਰ, ਅੱਜ ਸਿਵਲ ਹਸਪਤਾਲ ਲੈ ਕੇ ਆਏ ਨੇ, ਕਿਵੇਂ ਦੇ ਉਹਨਾਂ ਦੇ ਹਾਲਾਤ ਆ ਜਦੋਂ ਉਹਨਾਂ ਨੂੰ ਮੈਡੀਕਲ ਗਿਆ ਕਿ ਠੀਕ ਨੇ ਬਿਲਕੁਲ?
ਨਹੀਂ, ਉਹਨਾਂ ਨੂੰ ਬਿਲਕੁਲ ਉਹ ਦੇਖੋ, ਜੋ ਸੋਰਸਸ ਤੋਂ ਪਤਾ ਲੱਗਾ, ਉਹਨਾਂ ਦੀ ਸਿਹਤ ਬਹੁਤ ਖਰਾਬ ਹੈ, ਲੇਕਿਨ ਉਹਨਾਂ ਨੂੰ ਇਸ ਕਰਕੇ ਹੀ ਹੋ ਸਕਦਾ ਮਿਲਣ ਨਾ ਦਿੱਤਾ ਹੋਵੇ, ਨਹੀਂ ਤਾਂ ਕੋਈ ਏਡੀ ਗੱਲ ਨਹੀਂ ਹੁੰਦੀ ਕਿ ਮਿਲਣ ਨਾ ਦੇਣਾ ਹੈ। ਸਿਹਤ ਉਹਨਾਂ ਦੀ ਬਿਲਕੁਲ ਖਰਾਬ ਹੈ ਔਰ ਉਹਨਾਂ ਨੂੰ ਇਸ ਵੇਲੇ ਉਹ ਤੁਹਾਡੇ ਸਾਹਮਣੇ ਉਹ ਲੈ ਕੇ ਆ ਰਹੇ ਆ ਔਰ ਅਸੀਂ ਆਪਣੇ ਵਕੀਲ ਸਾਹਿਬ ਕੋਲ ਜਾ ਰਹੇ ਹੈਗੇ।
ਨਹੀਂ, ਜਿਵੇਂ ਉਹਨਾਂ ਦੀ ਉਹਨਾਂ ਅ, ਆਪਣਾ ਤੁਹਾਨੂੰ ਮੁਲਾਕਾਤ ਕਰਨ ਦਿੱਤੀ ਉਹਨਾਂ ਨੇ?
ਨਹੀਂ, ਬਿਲਕੁਲ ਨਹੀਂ, ਬਿਲਕੁਲ ਬਿਲਕੁਲ।
ਬਾਈਟ ਕਰਨੀ ਤੁਹਾਡੀ।
ਡਾਟਾ ਇਦੋਂ ਗਾਂਹ ਹੋਰ ਕੁਝ ਨਹੀਂ।
ਮੁਲਾਕਾਤ ਮੁਲਾਕਾਤ ਹੋਣ ਦਿੱਤੀ ਤੁਹਾਡੀ ਕਿ ਨਹੀਂ?
ਨਹੀਂ, ਮੁਲਾਕਾਤ ਸਾਡੀ ਤਾਂ ਨਹੀਂ ਹੋਣ ਦਿੱਤੀ। ਕਿਉਂ ਕਿਉਂ ਹੋਣ ਦੇਣਗੇ ਮੁਲਾਕਾਤ?
ਤੁਸੀਂ ਕੋਸ਼ਿਸ਼ ਕਰ ਰਹੇ ਹੋ ਲਗਾਤਾਰ,
ਪਰ ਪ੍ਰਗਟ ਜੀ, ਇੱਕ ਇੱਕ ਗੱਲ ਜਿਹੜੀ ਹੈ ਕਿ ਉਹ ਈਡੀ ਦੇ ਅਫਸਰਾਂ ਨੇ ਆ ਕੇ ਜਦੋਂ ਕੋਟਲੀ ਸਾਹਿਬ ਨੇ ਗੱਲ ਆਖੀ ਕਿ ਵੈਂਡੇਟਾ ਪੋਲਿਟਿਕਸ ਦਾ ਜ਼ਬਰਦਸਤੀ ਕਿਹਾ, ਤੇ ਪਲਟਦਿਆਂ ਜਵਾਬ ਦਿੱਤਾ ਕਿ Prevention of Money Laundering Act ਦੇ ਅੰਡਰ ਕਾਰਵਾਈ ਕੀਤੀ ਗਈ ਹੈ, ਛੇ ਕਰੋੜ ਰੁਪਈਆ ਸੀਜ਼ ਕਰ ਚੁੱਕੇ ਹੈ, ਆਸ਼ੂ ਡਿਫਾਲਟਰ ਨੇ।
ਕਿ ਮੈਂ ਕਹਿੰਦਾ ਜੇ ਜੇ ਵਿਜੀਲੈਂਸ ਜਿਨ੍ਹਾਂ ਨੇ ਅੱਠ ਮਹੀਨੇ ਰੱਖਿਆ ਆਸ਼ੂ ਹੁਣਾਂ ਨੂੰ, ਉਹਨਾਂ ਨੇ ਚਲਾਨ, ਤੁਹਾਨੂੰ ਮੈਂ ਦੱਸਿਆ ਨਹੀਂ ਤਾਂ ਪਤਾ ਕਰ ਲਓ, ਫੈਕਟਸ ਪਤਾ ਕਰ ਲਓ, ਦੋ ਲੱਖ ਰੁਪਏ ਦਾ ਚਲਾਨ ਠੇਕੇਦਾਰਾਂ ਤੇ ਦਿੱਤਾ ਤੇ ਦੋ ਲੱਖ ਰੁਪਏ ਦਾ ਚਲਾਨ ਦੀ ਤੁਸੀਂ ਮਨੀ ਲਾਂਡਰਿੰਗ ਮਨੀ ਲਾਂਡਰਿੰਗ ਦਾ ਤਾਂ ਇੱਥੇ ਕੇਸ ਹੀ ਹੈ ਨਹੀਂਗਾ।
ਹੂੰ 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 ਹੂੰ
ਇਹ ਤਾਂ ਪਿਓਰਲੀ ਦੇਖੋ, ਮੋਦੀ ਐਂਡ ਅਮਿਤ ਸ਼ਾਹ, ਜੋ ਦੇਸ਼ ਦੇ ਵਿੱਚ ਹੋ ਰਿਹਾ ਉਹ ਮੈਨੂੰ ਲੱਗਦਾ ਇਹ ਬਹੁਤਾ ਚੰਗਾ ਨਹੀਂ, ਔਰ ਖਾਸ ਕਰਕੇ ਜਿਹੜਾ ਪੰਜਾਬ ਦੇ ਵਿੱਚ ਹੋ ਰਿਹਾ, ਜਿਹੜੀ ਵੈਂਡੇਟਾ ਪੋਲਿਟਿਕਸ ਹੋ ਰਹੀ ਆ, ਇਹਨੂੰ ਅਸੀਂ ਬਿਲਕੁਲ ਅਪੋਜ਼ ਕਰਾਂਗੇ।
ਹੂੰ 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 ਵਜ੍ਹਾ ਵਜ੍ਹਾ ਕੀ ਸਮਝਦੇ ਹੋ ਵੈਂਡੇਟਾ ਵੈਂਡੇਟਾ ਪੋਲਿਟਿਕਸ ਦੀ ਵਜ੍ਹਾ ਕੀ ਹੈ?
ਪਰ ਸਰ, ਕਾਰਨ ਕੀ ਸਮਝਦੇ ਹੋ? ਕਾਰਨ ਕੀ ਸਮਝਦੇ ਹੋ?
ਪਹਿਲਾਂ ਵਿਜੀਲੈਂਸ ਨੇ ਏਡਾ ਵੱਡਾ ਜਿਹੜਾ ਕਿ ਮਾਮਲਾ ਦਰਜ
ਮੈਂ ਮੈਂ ਕਹਿੰਦਾ ਬੇਸਿਕਲੀ ਦੋਨੇ ਰਲੀਆਂ ਹੋਈਆਂ, ਏ ਤੇ ਬੀ ਟੀਮ ਹੈ।
ਨਹੀਂ, ਕੋਈ ਨਤੀਜੇ ਤੇ ਤਾਂ ਪਹੁੰਚਦੇ ਹੋਵੋਗੇ ਨਾ, ਰਿਜ਼ਲਟ ਕੀ ਨਿਕਲੇਗਾ?
ਕਾਂਗਰਸ ਦੇਖੋ, ਅਲਟੀਮੇਟਲੀ ਕਾਂਗਰਸ ਨੂੰ ਨੁਕਸਾਨ ਕਰ ਰਹੇ ਹੈਗੇ।
ਹੂੰ
ਅੱਛਾ, ਅਸੀਂ ਲੋਕਾਂ ਦੀ ਗੱਲ ਕਰਦੇ ਹਾਂ, ਅਸੀਂ ਲੋਕਾਂ ਦੇ ਵਿੱਚ ਰਹਿੰਦੇ, ਸਮਾਜ ਦੇ ਵਿੱਚ ਰਹਿੰਦੇ ਹਾਂ, ਲੇਕਿਨ ਉਹਦੇ ਬਾਵਜੂਦ ਮੈਂ ਨਹੀਂ ਕਹਿੰਦਾ, ਮੈਂ ਕਹਿੰਦਾ ਜੇ ਕੋਈ ਇਦਾਂ ਦੀ ਗੱਲ ਹੈਗੀ ਕਰੋ, but at the same time political vendetta ਤਾਂ ਨਾ ਕਰੋ।
ਹੂੰ ਅਗਲੀ ਤਿਆਰੀ ਕੀ ਰਹਿਣ ਵਾਲੀ ਹੈ ਕਾਂਗਰਸ ਦੀ, ਰਣਨੀਤੀ ਕੀ ਅਗਲੀ?
ਅਗਲੀ ਤਿਆਰੀ ਅਸੀਂ ਬਿਲਕੁਲ ਆਪਸ ਵਿੱਚ ਗੱਲ ਕਰਕੇ ਜੋ ਇਹਦੀ ਲੀਗਲ ਰੈਮੇਡੀ ਆ ਉਹ ਵੀ ਲਵਾਂਗੇ ਔਰ ਅਦਰਵਾਈਜ਼ ਵੀ ਜਿਹੜਾ ਇਹਨੂੰ ਅਪੋਜ਼ ਕਰਾਂਗੇ।
ਠੀਕ ਹੈ।
ਕੋਟਲੀ।